ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਭਾਜੀ?
ਰਾਜੇ ਨਾਂ ਭਾਈ ਮੇਰਾ।
ਰਾਜਨ, ਕੀ ਗੱਲ ਹੋਈ ਤੇ?
ਭਾਈ ਗੱਲ ਏਦਾਂ ਹੋਈ ਆ, ਉਹਨਾਂ ਨੇ ਸਾਡੇ ਤੇ ਪਹਿਲਾਂ ਝੂਠੇ ਪਰਚੇ ਕਰਾਤੇ ਸੀ।
ਕਿੰਨਾ ਨੇ?
ਛੋਟੇ ਭਰਾ ਹੈਗੇ ਆ।
ਅੱਛਾ, ਕਿਹੜੀ ਜਗ੍ਹਾ ਤੇ ਕੀ- ਕੀ ਗੱਲ ਹੋਈ?
ਲਾਹੌਰੀ ਗੇਟ ਗਲੀ ਜੱਟਾਂ ਦੀ।
ਅੱਛਾ।
ਗੱਲ ਭਾਈ ਕੁਛ ਨਹੀਂ ਹੋਈ, ਅਸੀਂ ਜ਼ਮਾਨਤ ਸਾਨੂੰ ਹੋ ਗਈ ਹੈ ਤੇ ਅਸੀਂ ਘਰ ਗਏ ਆ, ਡੈਡੀ ਤੇ ਪਹਿਲਾਂ ਮੈਂ ਗਿਆ ਦੋਨੇ ਜਣੇ, ਤੇ ਡੈਡੀ ਨੇ ਕੰਮ ਤੇ ਜਾਣਾ, ਡੈਡੀ ਕਹਿੰਦੇ ਚੱਲ ਸਾਈਕਲ ਦੀ ਚਾਬੀ ਨਾ ਲੈ ਆਉਣਾ ਮੈਂ ਤੇ ਕੱਲ੍ਹ ਜਾ ਕੇ ਸਾਈਕਲ ਸਹੀ ਕਰਾ ਲਾਂਗਾ। ਤੇ ਚਾਬੀ ਨਾ ਗਲਤੀ ਨਾਲ ਘਰੋਂ ਨਾ ਦੂਜੀ ਚੁੱਕ ਲਿਆਏ ਘਰੋਂ, ਤਾਲੇ ਦੀ ਚੁੱਕ ਲਿਆਏ ਘਰ ਦੇ ਤਾਲੇ ਦੀ। ਤੇ ਮੈਂ ਮੈਂ ਭਾਈ ਮੈਂ ਕਿਹਾ ਚੱਲ ਵਾਪਸ ਜਾ ਕੇ ਚਾਬੀ ਦੇ ਆਉਂਦਾ ਵਾਂ। ਮੈਂ ਭਾਈ ਘਰ ਦੇ ਬਾਹਰ ਹੋਇਆ ਵਾਂ ਤੇ ਕੇਤਨ ਨੇ ਤਿੰਨ ਚਾਰ ਮੁੰਡੇ ਲਿਆ ਕੇ ਨਾਲ,
ਅੱਛਾ।
ਕੁਛ ਅਣਪਛਾਤੇ, ਕੇਤਨ ਸ਼ਿਵਮ ਦੋਨੋਂ ਇਕੱਠੇ ਸੀ, ਇਹਨੇ ਆ ਕੇ ਦਾਤਰ ਮਾਰਤਾ ਮੇਰੇ।
ਹੂੰ। ਅੱਛਾ, ਹੋਰ ਕੀ ਮਾਰਿਆ?
ਹਾਂਜੀ, ਦਾਤਰ ਹੀ ਮਾਰਿਆ ਇਕੱਲਾ।
ਹੋਰ ਕੀ ਲੱਗਦਾ, ਮਾਰਨ ਲਈ ਆਏ ਸੀ, ਜਾਨੋਂ ਮਾਰਨ ਲਈ ਆਏ ਸੀ ਤੁਹਾਨੂੰ?
ਹਾਂਜੀ, ਜਾਨੋਂ ਹੀ ਮਾਰਨ ਵਾਸਤੇ ਆਏ।
ਕੌਣ ਕੌਣ ਜਾਣੇ ਸੀ ਉਹ?
ਉਹ ਕੇਤਨ ਸ਼ਿਵਮ ਦੇ ਨਾਲ ਚਾਰ ਪੰਜ ਜਣੇ ਅਣਪਛਾਤੇ ਸੀ।
ਅੱਛਾ।
ਫਿਰ ਮੈਂ ਬਾਅਦ ਜਦੋਂ ਭੱਜਿਆ, ਮੈਨੂੰ ਲਾਹੌਰੀ ਗੇਟ ਉਹਨੇ ਉਹਦੇ ਸਹੁਰੇ ਨੇ ਮੈਨੂੰ ਫੜ ਲਿਆ ਉੱਥੇ।
ਅੱਛਾ।
ਕਹਿੰਦਾ ਇਹ ਤੇ ਤੇਰੀ ਸ਼ੁਰੂਆਤ ਹੈਗੀ, ਤੈਨੂੰ ਮੈਂ ਕਹਿੰਦਾ ਘਰ ਨਾ ਆਵੀਂ, ਕਹਿੰਦਾ ਤੇਰੇ ਗੋਲੀਆਂ ਮਰਵਾਉਣੀਆਂ ਈ।
ਹੁਣ ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ?
ਭਾਈ ਕੰਪਲੇਂਟ ਪਾਈ ਹੋਈ ਆ, ਸਾਡਾ ਚਾਰ ਮਹੀਨੇ ਹੋ ਗਏ ਝਗੜਾ ਚੱਲਦਾ ਪਿਆ।
ਨਹੀਂ, ਹੁਣ ਜਿਹੜੀ ਅੱਜ ਦੀ ਅ, ਗੱਲ ਹੈ, ਕੰਪਲੇਂਟ
ਨਹੀਂ ਨਹੀਂ।
ਨਹੀਂ, ਉਹਨਾਂ ਦਾ ਹਾਂਜੀ,
ਕੀਤੀ ਤੁਸੀਂ ਹੁਣ? ਡਾਟ ਕਟਾਇਆ ਪੁਲਿਸ ਨੂੰ?
ਹਾਂਜੀ, ਡਾਟਾ।
ਸਾਡੀ ਭਾਈ ਕੋਈ ਸੁਣਵਾਈ ਨਹੀਂ ਹੁੰਦੀ, ਪਹਿਲਾਂ ਵੀ ਨਹੀਂ ਹੁੰਦੀ। ਸਾਨੂੰ ਗਾਲਾਂ ਗਾਲਾਂ ਮੰਦਾ ਕਰਕੇ ਭਜਾ ਦਿੰਦੇ ਆ। ਉਹਨਾਂ ਦੇ ਮਗਰ ਪੋਲੀਟਿਕਸ ਪਾਵਰਾਂ ਹੈਗੀਆਂ।
ਹੂੰ।
ਸਾਨੂੰ ਮੁਲਾਜ਼ਮ ਵੀ ਜਿਹੜੇ ਹੈਗੇ ਆ, ਜਿੰਨੇ ਵੀ ਹੈਗੇ ਉੱਥੇ ਦੇ, ਕੋਈ ਵੀ ਨਹੀਂ ਕਿਸੇ ਸਾਡੀ ਸੁਣਵਾਈ ਕਰਦਾ। ਗਾਲਾਂ ਗੂਲਾਂ ਕੱਢ ਕੇ ਭਜਾ ਦਿੰਦੇ ਆ। ਸਾਡਾ ਕਹਿੰਦਾ ਰੋਜ਼ ਦਾ ਪੰਗਾ। ਅਸੀਂ ਭਾਈ ਕਮਿਸ਼ਨਰ ਸਾਹਿਬ ਤੇ ਕਿੰਨੀਆਂ ਕੰਪਲੇਂਟਾਂ ਲਿਖਾਈਆਂ, ਇਹਨਾਂ ਨੇ ਕੋਈ ਨਹੀਂ ਸਾਡੀ ਦਰਖਾਸਤ ਤੱਕ ਉਹ ਕੀਤਾ।
ਠੀਕ।
ਬਸ ਉੱਧਰੋਂ ਪੈਸੇ ਲੈ ਕੇ ਤੇ ਬਸ ਕਰ ਦਿੰਦੇ, ਚੁੱਪ ਆਪੇ ਕਲੋਜ਼ ਕਰ ਦਿੰਦੇ ਪਰਚਾ।
ਠੀਕ।
ਮੇਰਾ ਨਾਮ ਮਮਤਾ ਹੈਗਾ ਜੀ, ਇਹ ਮੇਰਾ ਭਰਾ ਹੈਗਾ ਜੀ। ਮੇਰੇ ਭਰਾ ਦੇ ਛੋਟੇ ਭਰਾ ਨੇ ਮੇਰੇ ਭਰਾ ਤੇ ਮੇਰੇ ਤੇ ਸਾਡੇ ਮਤਲਬ ਕਿ ਸਾਰੇ ਭੈਣ ਭਰਾਵਾਂ ਤੇ ਸਾਡੇ ਪ- ਪਰਚੇ ਕਰਾਏ ਹੋਏ ਸੀ ਇਹਨਾਂ ਨੇ ਝੂਠੇ ਹੀ। ਠੀਕ ਹੈ, ਉਸ ਤੋਂ ਬਾਅਦ ਅਸੀਂ ਆਪਣੀਆਂ ਜ਼ਮਾਨਤਾਂ ਕਰਾਈਆਂ। ਅੱਜ ਡੈਡੀ ਦੀ ਤੇ ਮੇਰੇ ਭਰਾ ਦੀ ਜ਼ਮਾਨਤ ਹੋਈ। ਉਸ ਤੋਂ ਬਾਅਦ ਥਾਣੇ ਹੋ ਕੇ ਸਿੱਧਾ ਘਰ ਗਏ। ਡੈਡੀ ਆਪਣਾ ਸਾਈਕਲ ਲੈਣ ਵਾਸਤੇ ਗਏ, ਪੰਜ ਮਹੀਨੇ ਹੋ ਗਏ ਡੈਡੀ ਕੰਮ ਤੇ ਨਹੀਂ ਜਾਣ ਡੇ ਸੀਗੇ। ਸਾਈਕਲ ਦੀ ਚਾਬੀ ਲੈਣ ਗਏ। ਉਸ ਤੋਂ ਬਾਅਦ ਸਾਈਕਲ ਦੀ ਚਾਬੀ ਲੈਣ ਦੇ ਲੈਣ ਗਏ ਇਹਨਾਂ ਕੋਲ, ਤਾਂ ਉਹਨਾਂ ਨੇ ਸਾਨੂੰ ਗਲਤੀ ਨਾਲ ਘਰ ਦੀ ਚਾਬੀ ਦੇ ਦਿੱਤੀ। ਤੇ ਡੈਡੀ ਕਹਿੰਦੇ ਕਿ ਮੇਰੇ ਕੋਲ ਗਲਤ ਚਾਬੀ ਆ ਗਈ ਹੈ, ਤੇ ਉਹਨਾਂ ਨੂੰ ਦੇ ਆ, ਬਾਅਦ 'ਚੋਂ ਉਹ ਤੰਗ ਹੋਣਗੇ ਕਿਤੇ ਜਾਣਾ ਹੋਏਗਾ। ਤੇ ਉਹ ਚਾਬੀ ਦੇਣ ਭਰਾ ਮੇਰਾ ਗਿਆ ਵਾ, ਇੰਨੀ ਦੇਰ ਨੂੰ ਮੇਰਾ ਛੋਟਾ ਭਰਾ ਤੇ ਉਸ ਤੋਂ ਵੱਡਾ ਭਰਾ, ਉਹਨਾਂ ਨੇ ਦਾਤਰ ਫੜੇ ਹੋਏ ਸੀ ਤੇ ਮੇਰੇ ਭਰਾ ਦੇ ਮਾਰ ਦਿੱਤੇ। ਉਸ ਤੋਂ ਬਾਅਦ ਮੈਨੂੰ ਫੋਨ ਆਇਆ ਵਾ, ਜ਼ਖਮੀ ਹਾਲਤ ਵਿੱਚ ਇਹ ਭੱਜ ਕੇ ਬਾਅਦ ਥਾਣੇ ਚਲ ਗਿਆ ਵਾ।
ਕੀ ਲੱਗਦਾ, ਇਹ ਤੁਹਾਡੀ ਪਹਿਲੇ ਵੀ ਕੋਈ ਰੰਜਿਸ਼ ਸੀ ਕਿ ਆਪਣੇ ਕੌਣ ਹੈ ਉਹ ਬੰਦੇ?
ਬੰਦੇ ਕੋਈ ਵੀ ਨਹੀਂ ਹੈਗੇ। ਮੇਰੇ ਜਿਹੜਾ ਛੋਟਾ ਭਰਾ ਕੇਤਨ ਹੈਗਾ ਵਾ ਨਾ, ਉਹਦਾ ਜਿਹੜਾ ਸਹੁਰਾ ਵਾ ਨਾ, ਉਹ ਸਾਡੇ ਭਰਾ ਨੇ ਕਰਾਈ ਲਵ ਮੈਰਿਜ, ਉਹ ਸੋਲਾਂ ਸਤਾਰਾਂ ਸਾਲ ਦਾ ਹੈਗਾ ਵਾ।
ਜਦੋਂ ਦੀ ਇਹਦੀ ਮੈਰਿਜ ਹੋਈ ਆ ਨਾ, ਉਹਨਾਂ ਨੇ ਸਾਡਾ ਘਰ ਬੂਹਾ ਵੇਖਿਆ ਵਾ, ਉਦੋਂ ਤੇ ਸਾਡੇ ਘਰ ਵਿੱਚ ਕਬਜ਼ਾ ਕਰਨਾ ਚਾਹੁੰਦੇ, ਕਿਉਂਕਿ ਸਾਡੀ ਮੰਮੀ ਨਹੀਂ ਹੈਗੀ ਸਾਡੇ ਸਿਰ ਤੇ। ਡੈਡੀ ਮੇਰੇ ਭੋਲੇ ਭਾਲੇ ਹੈਗੇ ਨੇ, ਉਹ ਫਾਇਦਾ ਚੁੱਕਦੇ ਨੇ। ਅਸੀਂ ਜਾਂਦੇ ਹਾਂ, ਸਾਨੂੰ ਵੀ ਗੰਦੀਆਂ ਗਾਲਾਂ ਕੱਢਦੇ ਨੇ, ਮਾਰਦੇ ਕੁੱਟਦੇ ਨੇ। ਅਸੀਂ ਕਹਿੰਦੇ ਸਾਡੇ ਪਿਓ ਦੀ ਜਾਇਦਾਦ ਸਾਨੂੰ ਕੱਢ ਨਹੀਂ ਸਕਦੇ। ਉਹਨਾਂ ਨੇ ਐਸੇ ਕਰਕੇ ਸਾਡੇ ਉੱਤੇ ਪਰਚੇ ਝੂਠੇ ਕਰਵਾ ਦਿੱਤੇ ਹੋਏ ਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਇਹੀ ਕਹਿੰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਮਾਂ ਪਿਓ, ਸਾਡੇ ਪਿਓ ਨੂੰ, ਸਾਡੇ ਭਰਾ ਨੂੰ ਆਪਣੇ ਘਰ ਵਿੱਚ ਪਹੁੰਚਾਇਆ ਜਾਵੇ।
ਕੀ ਲੱਗਦਾ ਆਪਣਾ ਪੁਲਿਸ ਪੈਸੇ ਵੀ ਖਾਂਦੀ ਤੁਹਾਡੇ ਤੋਂ?
ਪੈਸੇ ਪਹਿਲਾਂ ਵੀ ਇਹਨਾਂ ਨੇ ਝਗੜਾ ਹੋਇਆ ਸੀਗਾ, ਉਦੋਂ ਵੀ ਇਹਨਾਂ ਨੇ ਕਿਹਾ ਕਿ ਰਾਜੀਨਾਮਾ ਕਰ ਲਓ ਜਾਂ ਕ੍ਰੋਸ ਪਰਚਾ ਹੋਣਾ ਵਾ। ਅਸੀਂ ਕਿਹਾ ਵੀ ਤੁਸੀਂ ਕ੍ਰੋਸ ਪਰਚਾ ਰਹਿਣ ਦਿਓ ਸਰ ਜੀ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਰਾਜੀਨਾਮਾ ਅਸੀਂ ਕਰ ਲੈਂਦੇ ਹਾਂ। ਇਹਨਾਂ ਰਾਜੀਨਾਮਾ ਕਰਕੇ ਉਸ ਤੋਂ ਬਾਅਦ ਸਾਡੇ ਕੋਲ ਤੀਹ ਹਜ਼ਾਰ ਰੁਪਇਆ ਲਿੱਤਾ ਵਾ।
ਕਿੰਨੇ ਲਿੱਤਾ?
ਮੁੰਸ਼ੀ ਜਿਹੜਾ ਲਾਹੌਰੀ ਗੇਟ ਵਿੱਚ ਹੈਗਾ ਸੀ, ਵਿ- ਵਿਕਰਮ ਮੁੰਸ਼ੀ ਸੀਗਾ, ਹੋਰ ਕਿਹੜਾ ਸੀਗਾ, ਇੱਕ ਆਮ ਆਦਮੀ ਪਾਰਟੀ ਦਾ ਰਾਹੁਲ ਮੁੰਡਾ ਹੈਗਾ ਸੀਗਾ, ਠੀਕ ਹੈ, ਉਹਨੂੰ ਅਸੀਂ ਪੈਸੇ ਫੜਾਏ, ਵਿਕਰਮ ਮੁੰਸ਼ੀ ਨੂੰ ਫੜਾਏ, ਇੱਕ ਮੁੰਸ਼ੀ ਹੋਰ ਹੈਗਾ ਸੀਗਾ।
ਕੀ ਲੱਗਦਾ ਪੁਲਿਸ ਲੈ ਕੇ ਰਾਜੀਨਾਮਾ ਕਰਾਉਂਦੀ, ਫਿਰ ਫਿਰ ਪਰਚੇ ਕਰ ਦਿੰਦੀ ਝੂਠੇ?
ਹਾਂਜੀ, ਝੂਠੇ ਪਰਚੇ ਕਰਵਾਏ ਸਾਡੇ। ਰਾਜੀਨਾਮਾ ਕਰਵਾਉਣ ਤੋਂ ਬਾਅਦ ਬਕਾਇਦਾ ਸਾਡੇ ਸਾਈਨ ਹੋਏ, ਸਭ ਕੁਝ ਹੋਇਆ ਵਾ। ਫਿਰ ਮਹੀਨੇ ਇੱਕ ਮਹੀਨੇ ਬਾਅਦ ਸਾਡੇ ਪਰਚੇ ਕਟਾ ਦਿੱਤੇ ਇਹਨਾਂ ਨੇ।
ਯਾਰ, ਉਹਨੂੰ ਲਾਈਟ ਬੰਦ ਕਰਨਾ ਕੀ ਹੋ ਗਿਆ ਦੋ ਮਿੰਟ ਉਹਨੂੰ ਲਾਈਟ।
ਉਹੀ ਪਰਚੇ ਕਟਾਏ ਸੀ ਇਹਨਾਂ ਨੇ ਸਾਡੇ ਤੇ, ਤੇ ਅਸੀਂ ਉਹੀ ਬਾਅਦ ਵਿੱਚ ਸ- ਅਸੀਂ ਆਪਣੀਆਂ ਉਹ ਜ਼ਮਾਨਤਾਂ ਕਰਾਈਆਂ ਤਿੰਨ ਮਹੀਨੇ।
ਹੁਣ ਕੀ ਹੁਣ ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਵੀ ਸਾਡੀ ਸੁਣਵਾਈ ਹੋਵੇ। ਅਸੀਂ ਜਿੱਥੇ ਵੀ ਕੰਪਲੇਂਟ ਉੱਪਰ ਤੱਕ ਵੀ ਭੇਜਦੇ ਨਾ, ਉਹ ਲਾਹੌਰੀ ਗੇਟ ਥਾਣੇ ਆਉਂਦੀ ਹੈ। ਅੱਗੋਂ ਜਿਹੜੇ ਪੁਲਿਸ ਵਾਲੇ ਹੈਗੇ, ਥਾਣੇ ਵਾਲੇ ਹੈਗੇ ਨੇ ਨਾ, ਉਹ ਸਾਡੀਆਂ ਅੱਗੋਂ ਫਾਈਲਾਂ ਖੋਲ੍ਹਦੇ ਨਹੀਂ ਗੇ, ਉਹ ਬੰਦ ਉਹ ਬੰਦ ਕਰ ਦਿੰਦੇ, ਸਾਨੂੰ ਫੋਨ ਵੀ ਨਹੀਂ ਕਰਦੇ।
ਕੀ ਬੰਦ ਕਰ ਦਿੰਦੇ ਆਪਣੇ ਆਪ? ਕੀ ਜਦੋਂ ਮਾਮਲਾ ਆਇਆ ਜਾਂ ਝਗੜਾ ਆਇਆ ਦਸ ਵਜੇ, ਕੀ ਹੈ ਸਾਰਾ?
ਹਾਂਜੀ, ਰਾਤ ਨੂੰ ਆਇਆ ਜੀ, ਝਗੜਾ ਹੋਇਆ ਇਹਨਾਂ ਦਾ ਤੇ ਇਹਨਾਂ ਨੇ ਡਾਕਟਰ ਲਿਆਂਦਾ ਵਾ, ਸੱਟਾਂ ਲਿਖਿਆ। ਜਿਹੜਾ ਵੀ ਡਾਕਟਰ ਸਾਹਿਬ ਨੇ ਮੈਡੀਕਲ ਕਰਨ ਡਏ ਨੇ, ਜਿਹੜੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕ- ਕਾਰਵਾਈ ਹੋ ਜੂਗੀ।
ਥਾਣੇ ਕੰਪਲੇਂਟ ਕਰਾਈ ਗਈ ਤੁਹਾਡੇ ਵੱਲੋਂ?
ਥਾਣੇ ਕੰਪਲੇਂਟ ਹੋ ਜਾਂਦੀ, ਉਹ ਡਾਕਟਰ ਲੈਂਦਾ ਉਹਨੂੰ ਕੰਪਲੇਂਟ ਹੋ।